ਪਠਾਨਕੋਟ ਦੇ ਅਬਰੋਲ ਨਗਰ ਰੋਡ ਤੇ ਹੋਇਆ ਧਮਾਕਾ, ਧਮਾਕੇ ਦੀ ਆਵਾਜ਼ ਕਰੀਬ ਇੱਕ ਕਿਲੋਮੀਟਰ ਤੱਕ ਦਿੱਤੀ ਗਈ ਸੁਣਾਈ। ਮੌਕੇ ਤੇ ਪਹੁੰਚੀ ਪੁਲਿਸ ਲਿਆ ਘਟਨਾ ਦਾ ਜਾਇਜ਼ਾ। ਪੁਲਿਸ ਨੇ ਜਾਂਚ ਤੋਂ ਬਾਅਦ ਕਿਸੇ ਵੀ ਆਰ ਡੀ ਐਕਸ ਧਮਾਕੇ ਤੋਂ ਕੀਤਾ ਇਨਕਾਰ। ਜ਼ਿਲ੍ਹਾ ਪਠਾਨਕੋਟ ਦੇ ਅਬਰੋਲ ਨਗਰ ਰੋਡ ਤੇ ਅੱਜ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਇੱਕ ਵਿਸਫੋਟ ਦੀ ਆਵਾਜ਼ ਲੋਕਾਂ ਨੂੰ ਸੁਣਾਈ ਦਿੱਤੀ। ਵਿਸਫੋਟ ਦੀ ਆਵਾਜ਼ ਇੰਨੀ ਜ਼ਿਆਦਾ ਸੀ ਕਿ ਇਸ ਧਮਾਕੇ ਨੂੰ ਇੱਕ ਕਿਲੋਮੀਟਰ ਸੁਣਾਈ ਦਿੱਤੀ। ਪ੍ਰਤੱਖ ਦਰਸ਼ਨਾਂ ਦੀ ਮੰਨੀਏ ਤਾਂ ਜਿਸ ਵੇਲੇ ਧਮਾਕਾ ਹੋਇਆ ਤਾਂ ਨੇੜੇ ਦੁਕਾਨਾਂ ਲਗਾ ਕੇ ਬੈਠੇ ਰੇਹੜੀ ਵਾਲੇ ਦੁਕਾਨਾਂ ਛੱਡ ਕੇ ਭੱਜ ਗਏ, ਜਿਸ ਦੇ ਬਾਅਦ ਲੋਕਾਂ ਵੱਲੋਂ ਇਸ ਸਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤਾਂ ਪਹੁੰਚੀ ਪੁਲਿਸ ਵੱਲੋਂ ਘਟਨਾ ਦਾ ਜਾਇਜ਼ਾ ਲਿਆ ਗਿਆ ਅਤੇ ਜਾਇਜ਼ਾ ਲੈਣ ਤੋਂ ਬਾਅਦ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜੋ ਹੋਇਆ ਹੈ ਉਹ ਕੋਈ ਆਰਡੀਐਕਸ ਜਾਂ ਫਿਰ ਕੋਈ ਵਿਸਫੋਟਕ ਸਮੱਗਰੀ ਨਹੀਂ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਜਗ੍ਹਾ ਤੇ ਕਪੂਰ ਦੇ ਢੇਰ ਲੱਗੇ ਹੋਏ ਸੀ, ਜਿਸ ਨੂੰ ਅੱਗ ਲਗਾਈ ਗਈ ਸੀ ਅਤੇ ਹੋ ਸਕਦਾ ਹੈ ਕਿ ਕਿਸੇ ਨੇ ਸ਼ਰਾਬ ਦੀ ਬੋਤਲ ਇੱਥੇ ਸੁੱਟੀ ਹੋਏ ਅਤੇ ਅੱਗ ਦੀ ਲਪੇਟੇ ਦੇ ਵਿੱਚ ਆਉਣ ਕਰਕੇ ਉਹ ਬੋਤਲ ਫਟ ਗਈ ਹੋਵੇ, ਜਿਸ ਕਰਕੇ ਇਹ ਬਲਾਸਟ ਹੋਇਆ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਹਤਿਆਤ ਤੌਰ ਤੇ ਤਫਤੀਸ਼ ਕੀਤੀ ਜਾ ਰਹੀ ਹੈ, ਜੇ ਕੁਝ ਹੋਰ ਸਾਹਮਣੇ ਆਉਂਦਾ ਹੈ ਤਾਂ ਦੱਸ ਦਿੱਤਾ ਜਾਵੇਗਾ। ਲੋਕਾਂ ਅੱਗੇ ਅਪੀਲ ਕਰਦੇ ਹੋਏ ਉਹਨਾਂ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਪੁਲਿਸ ਆਪਣਾ ਕੰਮ ਬਖੂਬੀ ਕਰ ਰਹੀ ਹੈ।
ਨਾ ਅਮਰਜੀਤ ਵੀਰ।
ਕੀ ਗੱਲਬਾਤ ਹੋਈ ਬਈ ਇੱਥੇ?
ਗੱਲਬਾਤ ਜੀ, ਘਰੋਂ ਆਇਆ ਜੀ ਕੰਮ ਕਰਨ।
ਹਾਂਜੀ।
ਸਾਰੇ ਲੱਗੇ ਦੇ ਸੀ ਆਪਣੇ ਆਪਣੇ ਕੰਮ ਕਰਨ। ਪਾਰ ਅੱਗ ਲਾਈ ਦੀ ਕਿਸੇ ਨੇ, ਧੂੰਆਂ ਉੱਠੇ ਕਰਦਾ ਸੀ।
ਅੱਛਾ ਜੀ।
ਧਮਾਕਾ ਏਦਾਂ ਦਾ ਹੋਇਆ ਕਿ ਸਾਡੇ ਹਾਲੇ ਤੱਕ ਵੀ ਕੰਨ ਸੁੰਨ ਗਏ ਆ। ਐਨੀ ਰੇਂਜ ਲੁਆਂਟਾ ਅੱਗ ਦਾ ਉੱਠਿਆ, ਉਸ ਵੇਲੇ ਤੱਕ ਗਿਆ ਉੱਪਰ।
ਅੱਛਾ ਜੀ।
ਉਸ ਤੋਂ ਬਾਅਦ ਆਇਆ ਕੋ ਪੰਦਰਾਂ ਵੀਹ ਮਿੰਟ ਬਾਅਦ ਮੁਲਾਜ਼ਮ ਵੀ ਆ ਗਏ।
ਅੱਗ ਕਿੰਨੇ ਵਜੇ ਆਈ ਦੀ ਅੱਗ?
ਐ ਨਹੀਂ ਪਤਾ ਜੀ।
ਕੀ ਲੱਗਦਾ ਤੁਹਾਨੂੰ, ਕੀ ਹੋ ਸਕਦਾ ਹੈ?
ਹੁਣ ਜਿਸ ਹਿਸਾਬ ਦਾ ਧਮਾਕਾ ਹੋਇਆ ਮਾੜਾ, ਏਦਾਂ ਦਾ ਕਦੀ ਧਮਾਕਾ ਸੁਣਿਆ ਹੀ ਨਹੀਂ ਹੈਗਾ।
ਠੀਕ।
ਜਿਸ ਤਰ੍ਹਾਂ ਆਪਾਂ ਨਿਊ ਅਬਰੋਲ ਨਗਰ ਬ੍ਰਿਜ ਦੇ ਲਾਗੇ ਖੜੇ ਆ ਤੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਸਾਊਂਡ ਆਈ ਹੈ ਕਾਫੀ ਜ਼ਿਆਦਾ, ਜਿਸ ਤਰ੍ਹਾਂ ਲੱਗਿਆ ਕੋਈ ਬਲਾਸਟ ਹੋਇਆ। ਤੇ ਮੈਂ ਮੌਕੇ ਤੇ ਆ ਕੇ ਦੇਖਿਆ, ਥੱਲੇ ਸਪੌਟ ਵੀ ਦੇਖਿਆ ਤੇ ਇਸ ਤਰ੍ਹਾਂ ਕੋਈ ਬਲਾਸਟ ਵਾਲੀ ਗੱਲ ਹੈ ਨਹੀਂ ਜੋ ਪ੍ਰੀਲਿਮਿਨਰੀ ਮੈਂ ਦੇਖੀ ਹੈ, ਕਿਉਂਕਿ ਮੈਂ ਖੁਦ ਵੀ ਆਰਮੀ ਚ ਰਿਹਾ ਬਾਰਾਂ ਸਾਲ, ਸਾਡਾ ਇਸੀ ਕੰਮ 'ਚ ਆਪਣਾ ਤਜਰਬਾ ਵੀ ਸੀ। ਤੇ ਕੋਈ ਅਹ, ਮਤਲਬ ਆਪਾਂ ਕਹਿ ਲਈਏ ਕਿ ਵੀ ਕੋਈ ਆਰਡੀਐਕਸ ਜਾਂ ਇਸ ਤਰ੍ਹਾਂ ਦਾ ਬਲਾਸਟ ਕੋਈ ਜਿਹੜਾ ਸਪੈਸ਼ਲੀ ਡਿਜ਼ਾਈਨਡ ਕਿਸੇ ਨੇ ਕੋਈ ਆਈਈਡੀ ਲਗਾਈ ਹੋਵੇ ਜਾਂ ਇਸ ਤਰ੍ਹਾਂ, ਪ੍ਰੀਲਿਮਿਨਰੀ ਜੋ ਮੈਂ ਦੇਖਿਆ ਮੌਕਾ ਉੱਚ ਮੈਨੂੰ ਇਸ ਤਰ੍ਹਾਂ ਲੱਗਿਆ ਨਹੀਂ। ਇਹਦਾ ਰੀਜ਼ਨ ਇਹ ਲੱਗ ਰਿਹਾ ਜ਼ਿਆਦਾ ਮੈਨੂੰ ਲੱਗ ਰਿਹਾ ਕਿ ਉੱਥੇ ਕੱਚ ਦੀ ਬੋਤਲ ਵੀ ਸੀ। ਕਈ ਵਾਰੀ ਕੀ ਹੁੰਦਾ, ਜਿਸ ਤਰ੍ਹਾਂ ਬੀਅਰ ਦੀ ਬੋਤਲ ਹੈ ਜਾਂ ਜਿਹ 'ਚ ਅਲਕੋਹਲ ਹੁੰਦਾ, ਉਹਨੂੰ ਅਗਰ ਆਪਾਂ ਛੱਡ ਦਈਏ ਅਬੈਂਡਨਡ ਤੇ ਇਹ ਜਿਹੜੀ ਅੱਗ ਉੱਪਰੋਂ ਥੱਲੇ ਨੂੰ ਗਈ ਹੈ ਤੇ ਮੇਬੀ ਕਈ ਵਾਰ ਟੈਂਪਰੇਚਰ ਹਾਈ ਹੁੰਦਾ ਤੇ ਜਿਹੜੀ ਬੋਤਲ ਵਗੈਰਾ ਉਹ ਪਾੜ ਜਾਂਦੀ ਹੈ। ਤੇ ਅਲਕੋਹਲ ਕੀ ਹੁੰਦਾ, ਜਦੋਂ ਪਾੜਦਾ ਤੇ ਉਹ ਜਿੰਨਾ ਉਹਦੇ ਚ ਲਿਕੁਇਡ ਹੁੰਦਾ ਉੱਪਰ ਨੂੰ ਐਜ਼ ਅ ਸਪਰੇ ਟਾਈਪ ਉੱਪਰ ਨੂੰ ਖਿਲਰਦਾ। ਬਟ ਫਿਰ ਵੀ ਆਪਾਂ ਨੂੰ ਇਹਤਿਆਤ ਦੇ ਤੌਰ ਤੇ ਏਰੀਆ ਰਾਉਂਡ ਅਪ ਕੀਤਾ ਤੇ ਆਪਣੇ ਕੋਲ ਇੱਕ ਟੀਮ ਹੈ ਸਪੈਸ਼ਲਿਸਟ, ਉਹਨੂੰ ਬੁਲਾ ਕੇ ਇਹਨੂੰ ਚੈੱਕ ਕਰਵਾ ਲੈਂਦੇ ਹਾਂ ਤੇ ਜਿਹੜੀ ਅੱਗੇ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਾਂਗੇ। ਬਾਕੀ ਇਹ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ। ਮੁੱਢਲੀ ਜਿਹੜੀ ਮੈਂ ਜਿਹੜੀ ਸਪੌਟ ਵੈਰੀਫਾਈ ਕੀਤਾ, ਇਹਦੇ 'ਚ ਕੋਈ ਵੀ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ, ਕੋਈ ਕਿ ਵੀ ਆਈਡੀ ਲੱਗੀ ਸੀ ਜਾਂ ਇਸ ਤਰ੍ਹਾਂ ਦੀ ਕੋਈ ਮੈਟਰ ਹੈ। ਇਹ ਜਸਟ ਨਾਰਮਲ ਬਲਾਸਟ।
ਸਰ, ਜੇ ਚਸ਼ਮਦੀਦਾ ਦੀ ਮੰਨੀਏ ਤੇ ਚਸ਼ਮਦੀਦਾ ਨੂੰ ਕਿਹਾ ਜਾ ਰਿਹਾ ਸੀ ਕਾਫੀ ਜਿਹੜੀ ਸਾਊਂਡ ਦਾ ਕੀ ਰੀਜ਼ਨ ਹੈ?
ਨਹੀਂ, ਸਾਊਂਡ ਫਿਰ ਮੈਂ ਤੁਹਾਨੂੰ ਉਹੀ ਕਿਹਾ, ਜਿਸ ਤਰ੍ਹਾਂ ਕੋਈ ਬੋਟਲ ਵਗੈਰਾ ਹੁੰਦੀ ਹੈ, ਜਦੋਂ ਬੰਦ ਹੁੰਦੀ ਹੈ ਅਲਕੋਹਲ ਦੀ, ਜਿਸ ਤਰ੍ਹਾਂ ਉੱਤੇ ਇੱਕ ਬੋਟਲ ਸੀ ਕੱਚ ਦੀ, let's suppose ਉਹਦੇ ਅੰਦਰ ਕੋਈ ਅਲਕੋਹਲ ਸੀ, ਜਿੱਦਾਂ ਸ਼ਰਾਬ ਦੀ ਬੋਤਲ ਹੈ ਜਾਂ ਬੀਅਰ ਦੀ ਬੋਤਲ ਹੈ, ਜਦੋਂ ਟੈਂਪਰੇਚਰ ਵੱਧਦਾ, ਉਦੋਂ ਜਦੋਂ ਬਲਾਸਟ ਹੋਊਗੀ ਤੇ ਨੈਚੁਰਲੀ ਉਹਦੀ ਆਵਾਜ਼ ਵੀ ਆਉਂਦੀ ਹੈ ਤੇ ਜਿਹੜਾ ਉਹਦੇ ਲਿਕੁਇਡ ਉੱਪਰ ਨੂੰ ਫਿਰ ਜਾਂਦਾ, ਉਹ ਇੱਕ ਰੀਜ਼ਨ ਬਣਦਾ। ਦੂਸਰਾ ਇਹ ਹੈ ਕਿ ਵੀ ਜਦੋਂ ਆਈਡੀ ਵਗੈਰਾ ਦਾ ਬਲਾਸਟ ਹੁੰਦਾ ਨਾ, ਉੱਥੇ ਫਿਰ ਆਪਾਂ ਨੂੰ ਅਹ, ਅਹ, ਉਹਦੇ ਰੈਮੀਨੈਂਟਸ ਮਿਲਦੇ ਆ, ਸ਼ਰਾ ਹੁੰਦਾ ਉਹ 'ਚ ਜ਼ਰੂਰ, ਉਹ ਲਾਗੇ ਸਾਗੇ ਉਹਦੇ ਨਿਸ਼ਾਨ ਮਿਲਦੇ ਆ ਤੇ ਉਹ ਸਾਰੀਆਂ ਚੀਜ਼ਾਂ। ਉਹਦੇ ਇਲਾਵਾ ਵਾਇਰਸ ਮਿਲਦੀ ਆ, ਲੂਜ਼ ਵਾਇਰ ਜਾਂ ਕੋਈ ਉਹਦੇ ਪੈਲਟਸ ਮਿਲਦੇ ਆ, ਨਿਸ਼ਾਨ ਮਿਲਦੇ ਆ ਤੇ ਇਸ ਤਰ੍ਹਾਂ ਦਾ ਕੋਈ ਪ੍ਰੀਲਿਮਿਨਰੀ ਕੋਈ ਗੱਲ ਨਹੀਂ ਆਈ, ਨਾ ਵਾਇਰਸ ਹੈ, ਨਾ ਪੈਲਟਸ ਹੈ, ਕੋਈ ਹੋਰ ਨਿਸ਼ਾਨ ਵੀ ਨਹੀਂ ਹੈ, ਨਾ ਕੋਈ ਇਸ ਤਰ੍ਹਾਂ ਦਾ ਆਬਜੈਕਟ।
ਆਵਾਜਾਈ ਸਰ ਆਵਾਜਾਈ ਸਰ ਬਹੁਤ ਜ਼ਿਆਦਾ, ਕੋਈ ਰਾਹਗੀਰ ਨੂੰ ਕੋਈ ਨੁਕਸਾਨ ਨਹੀਂ ਹੋਇਆ?
ਨਹੀਂ ਨਹੀਂ ਕੋਈ ਨੁਕਸਾਨ ਨਹੀਂ ਹੋਇਆ, ਕੁਝ ਨਹੀਂ ਸੀ, ਜਸਟ ਸਾਊਂਡ ਆਈ ਹੈ। ਬਾਕੀ ਇਹ- ਇਹਨੂੰ ਸਟਾਰਟ ਹੋਣ ਦਾ ਵੀ ਰੀਜ਼ਨ ਹੈ ਕਿ ਇੱਥੇ ਕੂੜਾ ਸੀ, ਇੱਥੇ ਅੱਗ ਲੱਗ ਉੱਪਰ ਅੱਗ ਲਗਾਈ ਗਈ, ਉਹ ਅੱਗ ਥੱਲੇ ਨੂੰ ਗਈ। ਜਦੋਂ ਅੱਗ ਥੱਲੇ ਗਈ ਤਾਂ ਇੱਕ ਜਗ੍ਹਾ ਤੇ ਜਿਹੜਾ ਉੱਥੇ ਜਾ ਕੇ ਇੱਕ ਕਿਸਮ ਦਾ ਧਮਾਕਾ ਹੋਇਆ। ਹੁਣ ਧਮਾਕੇ ਦਾ ਰੀਜ਼ਨ ਜਿਹੜਾ ਆਪਾਂ ਉਹ ਦੇਖ ਲਾਂਗੇ। ਵੈਸੇ ਪ੍ਰੀਲਿਮਿਨਰੀ ਲੱਗ ਰਿਹਾ ਕਿ ਜਿੱਦਾਂ ਅਲਕੋਹਲ ਜਾਂ ਸ਼ਰਾਬ ਦੀ ਕੋਈ ਬੋਤਲ ਸੀ, ਜਿਹੜੀ ਟੈਂਪਰੇਚਰ ਜਦੋਂ ਵਧਿਆ ਤੇ ਉਹ ਇੱਕ ਕਿਸਮ ਨਾਲ ਡੈਟੋਨੇਟ ਹੋ ਗਈ।
ਸਥਾਨਕ ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡੇ?
ਜੋ ਮੇਰਾ ਇਹ ਮੈਸੇਜ ਹੈ ਕਿ ਪੈਨਿਕ ਕਰਨ ਦੀ ਕੋਈ ਲੋੜ ਨਹੀਂ। ਕੁਝ ਵੀ ਇਸ ਤਰ੍ਹਾਂ ਦੀ ਗੱਲ ਜਿਹੜੀ ਮੁੱਢਲੀ ਅ, ਜਿਹੜੀ ਮੈਂ ਅ, ਇਹਦੀ ਅ, ਜਾਇਜ਼ਾ ਲਿਆ, ਇੱਦਾਂ ਦੀ ਕੋਈ ਗੱਲ ਨਹੀਂ ਆਈ, ਪੈਨਿਕ ਕਰਨ ਦੀ ਕੋਈ ਲੋੜ ਨਹੀਂ ਤੇ ਬਾਕੀ ਉਹਨੂੰ ਫਿਰ ਵੀ ਆਪਾਂ ਚੈੱਕ ਕਰ ਰਹੇ ਹਾਂ ਤੇ ਕੋਈ ਇਸ ਤਰ੍ਹਾਂ ਦੀ ਬਲਾਸਟ ਬੂਸਟ, ਆਈਡੀ ਬਲਾਸਟ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਸਰ।